ਮਾਮਲਾ ਕਰਨਲ ਬਾਠ ਦੀ ਕੁੱਟਮਾਰ ਦਾ ਹੈ। ਤੁਹਾਨੂੰ ਚੰਗੀ ਤਰ੍ਹਾਂ ਪਤਾ ਹੈ ਕਿ ਜਿਹੜੇ ਅੱਠ ਨੌਂ ਮੁਲਾਜ਼ਮ, ਉਹਨਾਂ ਦੀ ਗਿਣਤੀ ਤਕਰੀਬਨ ਬਾਰਾਂ ਤੱਕ ਸੀ, ਤੇ ਉਹਨਾਂ ਨੇ ਕਰਨਲ ਬਾਠ ਤੇ ਉਹਨਾਂ ਦੇ ਬੇਟੇ ਨੂੰ ਕੁੱਟਿਆ ਸੀ ਇੱਕ ਹੋਟਲ ਦੇ ਸਾਹਮਣੇ, ਤੇ ਉਹ ਜਿਹੜਾ ਕੇਸ ਸੀਗਾ ਸੀਬੀਆਈ ਨੂੰ ਸੌਂਪ ਦਿੱਤਾ ਸੀ ਮਾਨਯੋਗ ਹਾਈ ਕੋਰਟ ਵੱਲੋਂ, ਤੇ ਜਾਂਚ ਸ਼ੁਰੂ ਹੋ ਗਈ ਹੈ। ਤੇ ਉਹਦੇ ਸਬੰਧ ਵਿੱਚ ਇੱਕ ਇੰਸਪੈਕਟਰ ਹਰਜਿੰਦਰ ਸਿੰਘ ਢਿੱਲੋਂ ਨੇ ਸੁਪਰੀਮ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕੀਤੀ ਸੀ ਕਿ ਸੀਬੀਆਈ ਤੋਂ ਜਿਹੜਾ ਕੇਸ ਹੈ ਉਹ ਵਾਪਸ ਲਿਆ ਜਾਵੇ, ਯਾਨੀ ਕਿ ਸੀਬੀਆਈ ਦੀ ਜਾਂਚ ਰੋਕ ਦਿੱਤੀ ਜਾਵੇ। ਹਾਲਾਂਕਿ ਮਾਨਯੋਗ ਸੁਪਰੀਮ ਕੋਰਟ ਨੇ ਉਹ ਪਟੀਸ਼ਨ ਅੱਜ ਰੱਦ ਕਰ ਦਿੱਤੀ ਹੈ, ਝਾੜ ਪਾਈ ਹੈ ਔਰ ਤੁਰੰਤ ਐਕਸ਼ਨ ਕਰਨ ਦੀ ਗੱਲ ਕੀਤੀ ਹੈ ਉਸ ਇੰਸਪੈਕਟਰ ਤੇ। ਇਹ ਗੱਲ ਜਿਹੜੀ ਅੱਜ ਮੈਂ ਤੁਹਾਨੂੰ ਹਟ ਕੇ ਕਹਿਣ ਲੱਗਾ, ਧਿਆਨ ਦਿਓ। ਮੰਮੇ ਨੂੰ ਔਂਕੜ, ਲੱਲੇ ਨੂੰ ਕੰਨਾ, ਜੱਜੇ ਦੇ ਪੈਰ 'ਚ ਬਿੰਦੀ, ਮੰਮਾ, ਮੁਲਾਜ਼ਮ। ਹੁਣ ਜੇ ਤੁਸੀਂ ਲੱਲੇ ਨਾਲੋਂ ਕੰਨਾ ਹਟਾ ਦਿਓਗੇ ਤਾਂ ਕੀ ਬਣ ਜਾਊਗਾ? ਮੁਲਜ਼ਮ। ਜਿਹੜਾ ਕੰਨਾ ਹੁੰਦਾ ਹੈ ਨਾ, ਉਹਨੂੰ ਏਕਾ ਜਾਂ ਇੱਕ ਕਰਕੇ ਨਾ ਜਾਣਿਓ। ਇਹਦੇ ਅਰਥ ਜੇ ਤੁਸੀਂ ਅਧਿਆਤਮਿਕ ਤੌਰ ਤੇ ਕਰ ਲਓਗੇ ਜਾਂ ਸਾਇੰਟੀਫਿਕ ਕਰ ਲਓਗੇ ਜਾਂ ਕਹਿ ਲਈਏ।
एक कहानी सुनाऊं?